ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਇਹ ਵੀਡੀਓ ਆ, ਮੈਂ ਬਹੁਤ ਹੀ ਤੰਗ ਹੋ ਕੇ ਬਣਾਈ ਆ। ਕ ਹੋਇਆ ਕੀ ਆ ਕਿ ਰੋਜ਼ ਮੈਂ ਰੋਟੀਆਂ ਬਣਾਉਂਦੀ ਆ ਤੇ ਜਿਹੜਾ ਸਾਡਾ ਟੱਬਰ ਆ, ਇਹ ਰੋਟੀਆਂ ਨਹੀਂ ਖਾਂਦਾ। ਤੁਸੀਂ ਵੇਖੋ, ਰੋਜ਼ ਇੰਨੀਆਂ ਇੰਨੀਆਂ ਜਿਹੜੀਆਂ ਰੋਟੀਆਂ ਇਹ ਵਧੀਆਂ ਹੁੰਦੀਆਂ। ਅੱਜ ਮੈਂ ਪਤਾ ਕੀ ਸੋਚਿਆ, ਮੈਂ ਵੀ ਇਹਨਾਂ ਨੂੰ ਇਹੀ ਬੇਹੀਆਂ ਰੋਟੀਆਂ ਖਵਾਉਂਗੀ। ਆਈ ਨੋ ਗਲਤ ਤਾਂ ਹੈਗਾ, ਬਟ ਕਰਨਾ ਪੈਂਦਾ ਨਾ, ਕਿਉਂਕਿ ਇੱਥੇ ਕਿਹੜਾ ਕੋਈ ਗਾਵਾਂ ਮੱਝਾਂ ਹੈਗੀਆਂ ਨੇ ਜਿਨ੍ਹਾਂ ਨੂੰ ਮੈਂ ਪਾ ਦੂੰਗੀ। ਇਹ ਮੈਨੂੰ ਰੋਜ਼ ਬਿੰਨ 'ਚ ਸੁੱਟਣੀਆਂ ਪੈਂਦੀਆਂ ਨੇ। ਆਈ ਨੋ ਕਿ ਤੁਸੀਂ ਕਹੋਗੇ ਤੂੰ ਭੈਣੇ ਥੋੜ੍ਹੀਆਂ ਬਣਾ ਲਿਆ ਕਰ, ਭੈਣ ਥੋੜ੍ਹੀਆਂ ਹੀ ਬਣਾਉਂਦੀ ਆ, ਫੇਰ ਵੀ ਨਾ ਪਤਾ ਨਹੀਂ ਕੀ ਕਰਦੇ ਆ। ਉਹਨਾਂ ਦੇ ਹਿਸਾਬ ਨਾਲ ਮੈਂ ਗਿਣ ਕੇ ਹੀ ਰੋਟੀਆਂ ਲਾਉਂਦੀ ਹਾਂ, ਪਰ ਚਲੋ ਕੀ ਕਰ ਸਕਦੀ ਹਾਂ। ਇਹ ਰੋਜ਼ ਪਤਾ ਨਹੀਂ ਵੱਧ ਕਿਹੜੇ ਹਿਸਾਬ ਨਾਲ ਜਾਂਦੀਆਂ, ਮੈਨੂੰ ਤਾਂ ਅੱਜ ਤੱਕ ਇਹ ਕਹਾਣੀ ਕਹਾਣੀ ਨਹੀਂ ਸਮਝੀ। ਜਾਂ ਤਾਂ ਇਹ ਰਾਤ ਨੂੰ ਖਾਣ ਲੱਗੇ ਭੁੱਲ ਜਾਂਦੇ ਨੇ, ਕਿਉਂਕਿ ਮੈਂ ਤਾਂ ਅੰਦਰ ਚਲੀ ਜਾਂਦੀ ਹਾਂ ਅਤੇ ਇਹ ਇੱਥੇ ਬੈਠੇ ਹੁੰਦੇ ਆ, ਠੀਕ ਹੈ। ਬਟ ਅੱਜ ਤਾਂ ਨਾ ਮੈਂ ਡਿਸਾਈਡ ਕੀਤਾ, ਮੈਂ ਨਾ ਉੱਥੇ ਮੇਰੇ ਕੰਮ 'ਤੇ ਨਾ ਨੇਪਾਲੀ ਕੁੜੀਆਂ ਵੀ ਕੰਮ ਕਰਦੀਆਂ ਨੇ, ਅਤੇ ਉਹ ਅੱਜ ਨਾ ਸਬਜ਼ੀ ਲੈ ਕੇ ਆਈ ਸੀ। ਇਹ ਆਹ ਜਿਹੜੀਆਂ ਰਾਤ ਦੀਆਂ ਰੋਟੀਆਂ ਹੁੰਦੀਆਂ ਨੇ, ਇਹਦੀ ਸਬਜ਼ੀ ਲੈ ਕੇ ਆਈ ਸੀ ਅਤੇ ਮੈਨੂੰ ਦੇਖ ਕੇ ਬੜੀ ਵਧੀਆ ਲੱਗੀ। ਮੈਂ ਉਹਨੂੰ ਪੁੱਛਿਆ ਫਿਰ ਵੀ ਤੂੰ ਕਿੱਦਾਂ ਬਣਾਈ, ਜੇ ਉਹ ਸਭ ਸਾਰੀ ਮੈਂ ਉਹਦੇ ਤੋਂ ਰੈਸਪੀ ਲਈ ਹੈ ਨਾ। ਪਰ ਮੈਨੂੰ ਵੀ ਵਧੀਆ ਲੱਗਾ ਉਹਦਾ ਤਰੀਕਾ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਰੋਟੀ ਬਣਾਈ ਹੋਈ ਸੀਗੀ ਅਤੇ ਤੁਸੀਂ ਬਲੀਵ ਨਹੀਂ ਕਰਨਾ, ਇੰਨਾ ਕੁ ਜ਼ਿਆਦਾ ਵਧੀਆ ਟੇਸਟ ਸੀ ਨਾ ਉਹਦਾ, ਕਿਉਂਕਿ ਉਹਨੇ ਮੈਨੂੰ ਵੀ ਟੇਸਟ ਕਰਾਈ। ਅਤੇ ਅੱਜ ਮੈਂ ਸੋਚਦੀ ਚਲੋ ਠੀਕ ਹੈ, ਜ਼ਿਆਦਾ ਨਾ ਹੋਊਗਾ, ਖਾਣਗੇ ਨਾ ਸਹੀ, ਫਿਰ ਮੇਰੇ ਮਨ ਨੂੰ ਤਾਂ ਤਸੱਲੀ ਰਹੂਗੀ ਨਾ। ਮੈਂ ਤਾਂ ਆਪਣੇ ਵੱਲੋਂ ਟਰਾਈ ਕੀਤਾ ਕਿ ਅੰਨ ਨੂੰ ਵੇਸਟ ਹੋਣ ਤੋਂ ਬਚਾਇਆ, ਕਿਉਂਕਿ ਆਪਣੇ ਘਰਾਂ 'ਚ ਤਾਂ ਹਮੇਸ਼ਾ ਤੋਂ ਅੰਨ ਦੀ ਬੇਕਦਰੀ ਕਰਨ ਤੋਂ ਬੜਾ ਰੋਕਿਆ ਜਾਂਦਾ। ਇਸੇ ਲਈ ਮੇਰਾ ਦਿਲ ਜਲਦਾ ਹੈ, ਮਤਲਬ ਕਿ ਆਤਮਾ ਸੜਦੀ ਆ ਮੇਰੀ ਜਦੋਂ ਮੈਂ ਲਾਈਕ ਇਹਨੂੰ ਸੁੱਟਦੀ ਹਾਂ। ਇਹ ਰੋਟੀ ਤਾਂ ਗਿੱਲੀ ਹੋ ਗਈ, ਕਿਉਂਕਿ ਇੱਕ ਅੱਧੀ ਰੋਟੀ ਸੁੱਟੀ ਜਾ ਸਕਦੀ ਹੈ, ਇੱਕ ਅੱਧੀ ਰੋਟੀ ਦਾ ਹੱਲ ਹੋ ਸਕਦਾ, ਬਟ ਤੁਸੀਂ ਸਾਰੀਆਂ ਰੋਟੀਆਂ ਤੁਹਾਨੂੰ ਰੋਜ਼ ਬਿੰਨ 'ਚ ਸੁੱਟਣੀਆਂ ਪੈ ਰਹੀਆਂ ਤਾਂ ਉਹ ਸਹੀ ਨਹੀਂ ਹੈ ਨਾ। ਅਤੇ ਅੱਜ ਮੈਂ ਕੀ ਸੋਚਿਆ ਕਿ ਮੈਂ ਇਹਨੂੰ ਲਾਉਂਗੀ ਤੜਕਾ ਅਤੇ ਇਹਨਾਂ ਨੂੰ ਖਵਾਉਂਗੀ। ਜਗਦੀਪ ਜੀ ਆ ਗਏ ਹੋਏ ਆ ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਜਗਦੀਪ ਦੇ ਜੀ ਨਾਲ। ਜਗਦੀਪ, ਬਾਹਰੋਂ ਪਿਆਜ਼ ਫੜਿਓ ਫਟਾਫਟ।
ਅੱਜ ਆਹ ਕੀ ਬਣਾ ਰਹੀ ਆ?
ਇਹ ਅੱਜ ਬਣਾ ਰਹੀ ਹਾਂ ਜਿਹੜੀ ਤੁਹਾਡੇ ਰਾਤ ਦਾ ਜਿਹੜਾ ਤੁਸੀਂ ਲੰਗਰ ਨਹੀਂ ਖਾਂਦੇ ਨਾ ਜਿਹੜਾ, ਇਹ ਉਹ ਆ।
ਰੋਟੀਆਂ? ਹੂੰ।
ਤੇ ਇਹ ਹੁਣ ਤੁਸੀਂ ਮੇਰੇ ਨਾਲ ਆਪ ਹੀ ਬਣਾਓਗੇ ਤੇ ਇਹਨੂੰ ਆਪ ਹੀ ਖਾਓਗੇ।
ਕੱਲ੍ਹ ਦੀਆਂ ਰਾਤ ਵਾਲੀਆਂ ਰੋਟੀਆਂ?
ਰਾਤ ਦੀਆਂ ਰੋਟੀਆਂ ਦੀ ਸਬਜ਼ੀ।
ਸਬਜ਼ੀ?
ਯੈਸ। ਪੈਨ ਫੜੋ, ਪੈਨ ਲਿਆਓ ਤੇ ਪੈਨ ਧਰੋ ਇੱਥੇ।
ਹੂੰ।
ਮੈਂ ਤੁਹਾਨੂੰ ਦੱਸਦੀ ਕਿਵੇਂ ਬਣੂਗੀ ਸਬਜ਼ੀ ਤੇ ਫਿਰ ਤੁਸੀਂ ਇਹੀ ਖਾਣੀ ਆ।
ਪੈਨ ਕਿੱਥੇ ਆ?
ਪੈਨ ਮੈਨੂੰ ਲੱਗਦਾ ਬਾਹਰ ਹੋਣਾ।
ਕਮਾਲ ਆ। ਸਬਜ਼ੀ ਹੈ ਜੀ।
ਕਮਾਲ ਤਾਂ ਸਬਜ਼ੀ ਤਾਂ ਖਾਣੀ ਪਊਗੀ ਜਦੋਂ ਤੁਸੀਂ ਲੋਕਾਂ ਨੇ ਰਾਤ ਨੂੰ ਅੱਧੀਆਂ। ਮੈਨੂੰ ਦੱਸੋ, ਜਦੋਂ ਮੈਂ ਗਿਣ ਕੇ ਰੋਟੀਆਂ ਲਾਹੁੰਦੀ ਆ ਤਾਂ ਫਿਰ ਇਹ ਰੋਟੀਆਂ ਵੱਧ ਕਿਹੜੇ ਹਿਸਾਬ ਨਾਲ ਜਾਂਦੀਆਂ?
ਉਹ ਕਈ ਵਾਰ ਬੰਦਾ ਕੁਝ ਹੋਰ ਖਾ ਲੈਂਦਾ, ਰੋਟੀ ਫਿਰ ਘੱਟ ਖਾਧੀ ਜਾਂਦੀ ਆ।
ਕੀ ਐਸਾ ਖਾ ਲੈਂਦੇ? ਜਿਹੜੀ ਚੀਜ਼ ਖਾਂਦੇ ਮੈਨੂੰ ਦੱਸੋ ਨਾ, ਮੈਨੂੰ ਪਤਾ ਲੱਗੇ, ਫਿਰ ਮੈਂ ਨਾਲ ਨਹੀਂ ਰੋਟੀ ਲੈ ਕਰ।
ਆਹ ਹੀ ਪੈਣਾ
ਹਾਂ ਜੀ,
ਵੀ ਹੋਊਗਾ।
ਆਫ ਕੋਰਸ ਧੋਏ ਬਿਨਾਂ ਤਾਂ ਗੱਡੀ ਨਹੀਂ ਚੱਲੂਗੀ ਨਾ। ਤੁਸੀਂ ਇਹ ਸੋਚੋ ਕਿ ਧੋਏ ਬਿਨਾਂ ਗੱਡੀ ਚੱਲ ਜੂਗੀ ਤੁਹਾਡੀ?
ਹੂੰ।
ਇੱਕ ਤਾਂ ਜਗਦੀਪ ਨੂੰ ਇਹ ਮੇਰਾ ਕਹਿਣਾ ਬੜਾ ਬੁਰਾ ਲੱਗਦਾ ਕਿ ਮੈਂ ਆਫ ਕੋਰਸ ਕਿਉਂ ਕਹਿ ਦਿੰਦੀ ਹਾਂ ਹਰ ਗੱਲ ਤੇ। ਬਾਕੀ ਆਫ ਕੋਰਸ ਕਿਉਂਕਿ ਇੱਥੇ ਆਪਾਂ ਗਿੱਝ ਹੀ ਉਵੇਂ ਗਏ ਆ, ਆਫ ਕੋਰਸ ਤਾਂ ਆਪਾਂ ਆਪੇ ਹੀ ਕਹਿਣਾ। ਪਰ ਬੰਦਿਆਂ ਤੋਂ ਕੰਮ ਕਰਾਉਣਾ ਬਹੁਤ ਔਖਾ, ਬੰਦਿਆਂ ਨਾਲ ਕੰਮ ਕਰਨਾ ਬਹੁਤ ਔਖਾ, ਰਾਈਟ ਔਰ ਰੋਂਗ? ਇਹ ਗੱਲ ਤਾਂ ਸਾਰੇ ਕਹਿ ਦਿੰਦੇ ਕਿ ਤਿੰਨ ਸੌ ਪੈਂਹਠ ਚਲਿੱਤਰ ਨਾਰ ਦੇ, ਹਨਾ?
ਹਾਂ, ਉਹ ਤਾਂ ਹੁੰਦਾ ਹੀ ਹੈ।
ਜਨਾਨੀਆਂ ਨੂੰ ਸਾਰੇ ਬੋਲ ਦਿੰਦੇ, ਸਾਰੀਆਂ ਗੱਲਾਂ ਕਰ ਦਿੰਦੇ, ਪਰ ਬੰਦਿਆਂ ਬਾਰੇ ਕੋਈ ਕਿਉਂ ਨਹੀਂ ਕਹਿੰਦਾ ਵੀ ਬੰਦਿਆਂ ਨੂੰ ਚੀਜ਼ ਵਰਾਇਟੀ ਹਰੇਕ ਚਾਹੀਦੀ ਆ, ਹਨਾ?
ਬੰਦਿਆਂ 'ਚ ਤੇ ਬੰਦਿਆਂ 'ਚ ਚਰਿੱਤਰ ਹੁੰਦਾ ਹੀ ਨਹੀਂ।
ਚਰਿੱਤਰ ਦੀ ਕੀ ਗੱਲ ਆ, ਬੰਦਿਆਂ 'ਚ ਉਹੀ ਨਖਰੇ ਬਥੇਰੇ ਹੁੰਦੇ ਆ। ਹੁਣ ਤੁਸੀਂ ਦੇਖੋ, ਜੇ ਮੈਂ ਇਹੀ ਰੋਟੀ ਨਾ ਬਣਾਉਂਦੀ ਹੋਵਾਂ ਤਾਂ ਤੁਹਾਡੇ ਵਰਗੇ ਮੈਨੂੰ ਸੌ ਗੱਲ ਕਰ ਦੇਣ, ਕਰ ਦੇਣ ਕਿ ਨਹੀਂ ਕਰ ਦੇਣ?
ਜਿਹੜੇ
ਬਟਰ ਦਾ ਤੜਕਾ ਲਾਇਓ, ਕਿਉਂਕਿ ਮੈਂ ਚਾਹੁੰਦੀ ਥੋੜਾ ਕਰੀਮੀ ਬਣ ਜੇ ਤੁਹਾਡੇ ਲਈ, ਅਦਰਵਾਈਜ਼ ਫੇਰ ਤੁਸੀਂ ਨਖਰੇ ਕੱਢਣੇ ਆ।
ਆਹੋ, ਇਹ ਨਾ ਹੋਵੇ ਬਹੀਆਂ ਰੋਟੀਆਂ ਤੇ ਸਬਜ਼ੀ, ਮੈਂ ਤਾਂ ਪਹਿਲੀ ਵਾਰ ਸੁਣਿਆ। ਇਹ ਬਹੀਆਂ ਰੋਟੀਆਂ ਦੀ ਸਬਜ਼ੀ ਤਾਂ ਪਹਿਲੀ ਵਾਰ ਸੁਣਿਆ। ਜਾਂ ਚੂਰੀ ਚਾਰੀ ਤਾਂ ਵੇਖ ਸੁਣਿਆ ਵੀ ਚੱਲ ਚੂਰੀ ਕਈ ਵਾਰ ਕੁੱਟ ਲੈਂਦਾ ਬੰਦਾ ਘਿਓ ਘਿਓ ਪਾ ਕੇ ਦੇਸੀ ਗਰਮ ਕਰਕੇ।
ਹਾਂ ਹਾਂ ਹਾਂ,
ਇਹ ਸਬਜ਼ੀ ਕਿਹੜੇ ਹਿਸਾਬ ਨਾਲ ਬਣੂਗੀ?
ਸਬਜ਼ੀ ਵੀ ਉਵੇਂ ਬਣਦੀ ਆ ਜਿਵੇਂ ਰਾਤ ਨੂੰ ਬੰਦੇ ਅੱਧੀਆਂ ਰੋਟੀਆਂ ਛੱਡਦੇ ਨਾ ਖਾਣ ਨੂੰ, ਛੱਡ ਦਿੰਦੇ ਵਿੱਚ, ਫਿਰ ਉਹਦੇ ਹਿਸਾਬ ਨਾਲ ਫਿਰ ਇਹ ਰੋਟੀਆਂ ਦੀ ਨਾ ਉਹ ਸਬਜ਼ੀ ਬਣ ਜਾਂਦੀ ਆ, ਜਿਹੜੇ ਬੰਦੇ ਛੱਡਦੇ ਰਾਤ ਨੂੰ।
ਹਾਂ। ਹੂੰ। ਅੱਛਾ।
ਹੂੰ, ਉਹ ਹੁੰਦੇ ਜਗਦੀਪ ਸਿੰਘ ਵਰਗੇ ਕਈ ਚੰਗੇ ਬੰਦੇ, ਖਾਂਦੇ ਪੀਂਦੇ ਚੀਟ ਨਹੀਂ ਮਾਰਦੇ ਨਾ, ਕਿ ਨਹੀਂ ਮਾਰਦੇ? ਤੁਸੀਂ ਦੱਸੋ।
ਉਹ ਹੁਣ ਢਿੱਡ ਦੇ ਉੱਤੇ ਥੋੜਾ ਹੁਣ ਬੰਨ ਲੈਣੀ, ਜਦੋਂ ਢਿੱਡ ਭਰ ਗਿਆ ਤੇ ਉਹਨੂੰ।
ਚੱਲ ਮੈਂ ਕਹਿੰਦੀ ਅੱਛਾ ਠੀਕ ਆ ਬਾਬਾ, ਨਹੀਂ ਢਿੱਡ ਤੇ ਬੰਨ ਲੈਣੀ, ਪਰ ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਕਿੱਦਾਂ ਦਾ ਲੱਗੇ ਜੇ ਮੈਂ ਰੋਜ਼ ਚਾਰ ਪੰਜ ਰੋਟੀਆਂ ਬਿੰਨ ਚ ਸੁੱਟ ਦਿਆ ਕਰਾਂ ਐਕਸਟਰਾ ਪਕਾ ਕੇ?
ਹੂੰ। ਰੋਜ਼ ਤਾਂ ਨਹੀਂ ਬਾਈ ਵੱਜਦੀਆਂ, ਚਲੋ ਕਿਤੇ ਕਿਤੇ।
ਨਹੀਂ, ਹੁਣ ਕੱਲ ਵੀ ਤੁਸੀਂ ਕੱਲ ਵੀ ਮੈਂ ਇੱਥੋਂ ਜਦੋਂ ਰਾਤੀ ਰੋਟੀ ਲਾਉਣ ਲੱਗੀ ਮੈਂ ਵੇਖਿਆ।
ਹੂੰ। ਐਂ ਕਰਿਆ ਕਰਨਾ, ਸਵੇਰੇ ਮਾੜਾ ਜਿਹਾ ਉਹਨੂੰ ਲਾ ਕੇ ਘਿਓ ਘੂ ਜਾਂ ਨਮਕ ਮਿਰਚ ਜਾਂ ਚਾਹ ਨਾਲ ਖਾਇਆ ਕਰਾਂਗੇ ਫਿਰ, ਹੋਰ ਕੀ ਹੈ ਜੇ ਵੱਧ ਜੇ ਤਾਂ।
ਅੱਛਾ, ਸਵੇਰੇ ਮੇਰੇ ਕੋਲ ਕਿੰਨਾ ਕੁ ਜ਼ਿਆਦਾ ਟਾਈਮ ਹੁੰਦਾ ਵੀ ਜਿਹੜਾ ਮੇਰੇ ਕੋਲ ਇੰਨਾ ਹੀ ਐਕਸਟਰਾ ਟਾਈਮ ਹੁੰਦਾ ਜਿਹੜਾ ਮੈਂ ਹੁਣ ਇਸ ਕੰਮ ਤੇ ਵੀ ਲਾ ਦਾਂ।
ਫਿਰ ਰੋਟੀਆਂ ਦਾ ਫਿਰ ਕਿਵੇਂ ਹੱਲ ਤਾਂ ਕਰਨਾ ਹੀ ਪੈਂਦਾ, ਰੋਜ਼ ਰੋਜ਼ ਤਾਂ ਜਹਾ ਬਣਨੀ ਨਹੀਂ ਸਬਜ਼ੀ ਇਹਦੀ।
ਰੋਜ਼ ਬਾਅਦ ਲਿਆ ਪਾਸ ਕੀ ਪਾਉਣਾ।
ਰੋਜ਼ ਰੋਜ਼ ਫਿਰ ਸਬਜ਼ੀ ਤਾਂ ਫਿਰ ਬਣਾਉਣੀ ਪਊਗੀ। ਜਦੋਂ ਹੁਣ ਤੁਹਾਡੇ ਵਰਗੇ ਲੋਕ ਨਹੀਂ ਖਾਣਗੇ ਰਾਤ ਨੂੰ, ਤਾਂ ਫਿਰ ਸਬਜ਼ੀਆਂ ਤਾਂ ਬਣਨਗੀਆਂ। ਇਹਦੇ 'ਚ ਮੇਰਾ ਕੋਈ ਕਸੂਰ ਨਹੀਂਗਾ। ਜਿਨ੍ਹਾਂ ਨੂੰ ਨਹੀਂ ਮਿਲਦੀ ਨਾ, ਉਹਨਾਂ ਨੂੰ ਪੁੱਛੋ।
ਤੂੰ ਅੱਜ ਮੇਰੇ ਨਾਲ ਰੋਟੀਆਂ ਘੱਟ ਹੀ ਲਾਵੀਂ, ਪਰ ਰੋਟੀਆਂ ਲਾਉਣੀਆਂ ਹੀ ਨਹੀਂ ਅੱਜ ਤੂੰ।
ਕਾਹਤੋਂ ਨਹੀਂ ਲਾਉਣੀਆਂ?
ਆਹ ਸਭ ਆਹ ਹੀ ਖਵਾਉਣੀ ਹੈ।
ਸਬਜ਼ੀ ਖਾਓਗੇ ਕੱਲੀ?
ਅੱਛਾ, ਇਹ ਸਬਜ਼ੀ ਹੈ, ਰੋਟੀਆਂ ਨਹੀਂ ਰਹਿ ਜਾਣੀਆਂ, ਸਬਜ਼ੀ ਬਣ ਜਾਣੀ ਹੈ।
ਯੈਸ ਬੌਸ, ਸਬਜ਼ੀ ਬਣ ਜਾਣੀ। ਜੀਰਾ ਪਾਉਣ ਤੋਂ ਬਾਅਦ ਲਸਣ, ਅਦਰਕ, ਪਿਆਜ਼ ਤੇ ਹਰੀ ਮਿਰਚ ਆਪਾਂ ਪਾ ਲਈ, ਠੀਕ ਆ? ਇਹਨੂੰ ਮਾੜਾ ਜਿਹਾ ਕਰੋ।
ਇਹਦਾ ਫਿਰ ਤੜਕਾ ਜਿਵੇਂ ਸਬਜ਼ੀ ਬਣਾਉਣੇ ਉਵੇਂ ਹੀ ਲੱਗਣਾ ਸਾਰਾ ਸਮਾਨ।
ਹੂੰ Yes yes my dear husband, ਉਦਾਂ ਹੀ ਤੜਕਾ ਲੱਗਣਾ। ਇਹ ਤੜਕੇ ਨੂੰ ਤੁਸੀਂ ਚੰਗੀ ਤਰ੍ਹਾਂ ਭੁੱਜ ਲੈਣਾ। ਮੈਂ ਤੁਹਾਨੂੰ ਨਹੀਂ ਪਤਾ, ਮੈਂ ਤੁਹਾਨੂੰ ਨਾਲ ਦੀ ਨਾਲ ਟ੍ਰੇਨਿੰਗ ਦੇ ਰਹੀ ਹਾਂ। ਤੁਸੀਂ ਗੱਲ ਨਹੀਂ ਸਮਝੇ। ਤੁਸੀਂ ਵੇਖੋ ਮੈਂ ਤੁਹਾਡੇ ਤੋਂ ਕਿਉਂ ਕਰਾ ਰਹੀ ਹਾਂ।
ਤੇ ਟ੍ਰੇਨਿੰਗ ਨੂੰ ਮੈਂ ਕਿੱਥੇ ਜਾਣਾ ਹੁਣ, ਤੇਰੇ ਕੋਲ ਹੀ ਰਹਿਣਾ।
ਤੁਹਾਡੀ ਟ੍ਰੇਨਿੰਗ ਦੇ ਰਹੀ ਹਾਂ, ਟ੍ਰੇਨਿੰਗ ਇਸ ਕਰਕੇ ਦੇ ਰਹੀ ਹਾਂ, ਕੱਲ ਕਲਾ ਨੂੰ ਮੈਂ ਕਿਤੇ ਬਾਹਰ ਅੰਦਰ ਗਈ ਹੋਵਾਂ, ਰੱਬ ਨਾ ਕਰੇ ਕੋਈ ਮੇਰੀ ਸਿਹਤ ਢਿੱਲੀ ਮੱਸੀ ਪੈ ਜੇ, ਤੇ ਤੁਸੀਂ ਕੀ ਰੋਟੀ ਖਾਣ ਪਿੱਛੇ ਬੈਠੇ ਰਹੋਗੇ?
ਹੂੰ।
ਤੁਸੀਂ ਵੇਟ ਕਰੋਗੇ, ਹਾਏ ਕੋਈ ਆਊਗਾ ਮੈਨੂੰ ਰੋਟੀ ਪਕਾ ਕੇ ਦਊਗਾ?
ਉਹ ਉਦੋਂ ਬਾਹਰੋਂ ਬੰਦਾ ਮੰਗਾ ਲੈਂਦਾ ਮਾੜਾ ਮੋਟਾ ਟਾਈਮ ਪਾਸ ਲਈ।
ਬਾਹਰ ਦੀ ਰੋਟੀ ਵੀ ਤੁਹਾਡੇ ਤੋਂ ਫਿਰ ਬਾਹਲੇ ਦਿਨ ਤਾਂ ਖਾਧੀ ਨਹੀਂ ਜਾਂਦੀ, ਫਿਰ ਉਹ ਵੀ ਅੱਕ ਜਾਂਦੇ ਤੁਸੀਂ।
ਬਾਹਲਾ ਦਿਨ ਤਾਂ ਨਹੀਂ, ਕਿਤੇ ਕਤਾਈ।
ਹੂੰ ਕਿਤੇ ਕਤਾਈ ਵੀ ਕਿੱਥੇ। ਮੈਂ ਕਿਹੜਾ ਤੁਹਾਨੂੰ ਜਾਣਦੀ ਨਹੀਂ ਕਿ ਮੇਰਾ ਤੁਹਾਡੇ ਨਾਲ ਅੱਜ ਨਵਾਂ ਨਵਾਂ ਵਾਹ ਪਿਆ। ਹੂੰ ਮੈਂ ਇੱਕ ਪਿਆਜ਼ ਲੈ ਲਿਆ ਸੀ ਕਿਉਂਕਿ ਮੇਰੀਆਂ ਜਿਹੜੀਆਂ ਰੋਟੀਆਂ ਸੀ, ਸੱਤ ਤੋਂ ਅੱਠ ਰੋਟੀਆਂ ਸੀਗੀਆਂ, ਠੀਕ ਆ?
ਅੱਛਾ,
ਇਸ ਕਰਕੇ ਇੱਕ ਪਿਆਜ਼ ਲੈ ਲਿਆ ਮੈਂ।
ਲਸਣ, ਅਦਰਕ ਅਦਰਕ ਹਰੀ ਮਿਰਚ, ਜੀਰਾ, ਟਮਾਟਰ।
ਹਰੀ ਮਿਰਚ, ਜੀਰਾ,
ਟਮਾਟਰ ਨਹੀਂ ਪਾਉਣਾ?
ਟਮਾਟਰ ਵੀ ਪਾਉਂਗੀ। ਪਹਿਲਾਂ ਤੁਸੀਂ ਇਹਨੂੰ ਭੁੰਨੋ, ਮੈਂ ਓਨੇ ਚਿਰ 'ਚ ਟਮਾਟਰ ਲੈ ਕੇ ਆਉਣੀ ਆ
ਅੱਛਾ।
ਤੁਹਾਡੇ ਲਈ ਨਾ। ਹੁਣ ਤੁਸੀਂ ਥੱਕ ਨਾ ਜਾਇਓ ਮੇਰੇ ਨਾਲ ਤੜਕਾ ਲਾਉਂਦੇ ਲਾਉਂਦੇ, ਚੰਗਾ?
ਤੜਕੇ ਨੂੰ ਕਿਹੜਾ ਖੋਇਆ ਮਾਰਨਾ।
ਖੋਆ ਮਾਰਨਾ। ਮੈਂ ਕਿਹਾ ਤੁਸੀਂ ਥੱਕ ਥੁੱਕ ਗਏ ਕਿਤੇ, ਐਨਰਜੀ ਨੂਰਜੀ ਨਾ ਲੋ ਹੋ ਜੇ। ਨਾਲ ਦੀ ਨਾਲ ਨਾ ਥੋੜੀਆਂ ਜਿਹੀਆਂ ਚੈਰੀਆਂ ਖਾ ਲਓ। ਵੈਸੇ ਵੀ ਮੈਂ ਕਿਤੇ ਵੀਡੀਓ 'ਚ ਵੇਖਿਆ ਸੀ, ਕਹਿੰਦੇ ਨਾ ਜੇ ਵਾਈਫ ਇੱਕ ਐਪਲ ਰੋਜ਼ ਚੀਰ ਕੇ ਇੱਕ ਬੁਰਕੀ ਹਸਬੈਂਡ ਨੂੰ ਖਵਾਵੇ ਤੇ ਇੱਕ ਆਪ ਖਾਵੇ, ਨਾਲੇ ਤਾਂ ਹਸਬੈਂਡ ਵਾਈਫ ਦਾ ਪਿਆਰ ਵੱਧਦਾ ਵਾ।
ਹਾਂ, ਇੱਕ ਆਪ ਖਾ ਲੈ।
ਮੈਂ ਕਿਹਾ ਪਿਆਰ ਪਿਊਰ ਦੀ ਤਾਂ ਆਪਾਂ ਨੂੰ ਲੋੜ ਨਹੀਂ।
ਅੱਛਾ,
ਤੇ ਨਾਲੇ ਨਾ ਉਹ ਇੱਕ ਐਪਲ ਰੋਜ਼ ਦਾ ਖਾਣਾ ਹੈਲਥ ਲਈ ਬੜਾ ਚੰਗਾ ਹੁੰਦਾ।
ਉਹ ਮੈਨੂੰ ਹੁਣ ਦੇਈ, ਮੈਂ ਜਾਣ ਲਗਾਂਦਾ ਖਾ ਲੂੰਗਾ।
ਜਾਂਦੇ ਜਾਂਦੇ ਠੀਕ ਹੈ ਜੀ, ਧੋ ਕੇ ਮੈਂ ਫੜਾ ਦਿੰਦੀ।
ਹੋਰ
ਮੈਂ ਪਾ ਕੇ ਕਾਸੇ 'ਚ ਫੜਾਉਂਗੀ, ਫਿਰ ਕੀ ਕਟੋਰੀ 'ਚ ਭਰ ਕੇ ਫੜਾ ਦਾਂ ਤੁਹਾਨੂੰ?
ਇਹਨਾਂ ਦਾ ਬੀਜ ਹੈ ਜੜ ਥੱਲੇ ਆਂਦਾ ਨਾ ਗ੍ਰੈਫ ਸਹੀ ਹੈ।
ਬੀ ਤਾਂ ਫਿਰ ਬਾਹਰ ਸੁੱਟੇ ਜਾ ਸਕਦੇ ਆ ਨਾ। ਨਾਲ ਤੁਸੀਂ ਡਿਸਪੋਜ਼ਲ ਕੁਛ ਰੱਖ ਲਿਆ ਕਰੋ ਜਿਹਦੇ 'ਚ ਤੁਸੀਂ ਇਹਨੂੰ ਸੁੱਟ ਸਕੋ। ਹੁਣ ਇਹ ਨਾ ਮੈਨੂੰ ਕਹਿ ਦਿਓ ਹਰੇਕ ਚੀਜ਼ 'ਚ ਦਹੀਂ ਤੁੰਨ ਦੇਣੀ ਤੂੰ।
ਦਹੀਂ ਵੀ ਪਾਉਣਾ?
Yes boss.
ਕਮਾਲ ਆ।
ਇਹ ਕਿਹੜਾ ਦੂਜਾ ਚਿਕਨ ਚੁਕਨ ਜਿਹੇ ਦਾ ਪਾਉਂਦੇ ਹੁੰਦੇ ਆ।
ਇਹ ਸਮਝੋ ਰਾਤ ਦੀਆਂ ਰੋਟੀਆਂ ਆਪਾਂ ਚਿਕਨ ਨਾਲੋਂ ਵੀ ਜ਼ਿਆਦਾ ਵਧੀਆ ਬਣਾਉਣੇ। ਜ਼ਰੂਰੀ ਥੋੜੀ ਚਿਕਨ ਇੱਕੋ ਲੈਵਲ ਦਾ ਬਣਦਾ।
ਆ ਦੇਖ ਲਾ ਹੁਣ ਤੜਕਾ ਤੁੜਕਾ ਕਿੰਨਾ ਕੁ ਬਣ ਗਿਆ।
ਮੈਂ ਨਮਕ ਮਿਰਚ ਪਾਉਣੀ ਇਹਦੇ 'ਚ। ਫਿਰ ਸਾਰ ਕੇ ਤੜਕਾ ਤਾਂ ਭੁੱਜ ਗਿਆ।
ਗਰਮੀ ਆ ਅੱਜ ਤਾਂ ਪੂਰੀ।
ਬਹੁਤ ਗਰਮੀ ਅੱਜ, ਟੈਂਪਰੇਚਰ ਬਹੁਤ ਹਾਈ ਸੀ। ਅੱਜ ਸਾਡੇ ਕੰਮ ਤੇ ਉੱਥੇ ਬਲੈਕ ਆਊਟ ਹੋ ਗਿਆ। ਉੱਥੇ ਇੱਕਦਮ ਹੀ ਮੀਂਹ ਹਨੇਰੀ ਆਇਆ ਤੇ ਮੀਂਹ ਹਨੇਰੀ ਨਾਲ ਇੱਕ ਚਮਚ ਨਮਕ, ਹਲਦੀ, ਆਹ ਜੀਰੇ ਦਾ ਤੇ ਧਨੀਏ ਦਾ ਪਾਊਡਰ, ਥੋੜੀ ਜਿਹੀ ਰੈੱਡ ਚਿੱਲੀ ਪਾ ਰਹੀ ਆ ਕਿਉਂਕਿ ਕਲਰ ਦੇਣ ਲਈ, ਤੇ ਘਰ ਦਾ ਬਣਿਆ ਜਿਹੜੇ ਖੜੇ ਮਸਾਲੇ ਹੁੰਦੇ ਉਹਨਾਂ ਦਾ ਮਸਾਲਾ, ਠੀਕ ਆ।
ਅੱਛਾ। ਹੂੰ। ਅੱਛਾ। ਥੋੜੀ ਪਾਈ ਆ ਨਾ, ਥੋੜੀ ਪਾਈ। ਹੋਰ ਪਾ ਦੇ ਮਸਾਲਾ ਭੋਰਾ
ਸੋ ਨੋ, ਕਾਲੀ ਮਿਰਚ ਬਹੁਤ ਤੇਜ਼ ਹੁੰਦਾ, ਮੈਂ ਨਹੀਂ ਚਾਹੁੰਦੀ ਤੁਹਾਨੂੰ ਤੇਜ਼ਾਬ ਬਣ ਜਾਏ, ਠੀਕ ਹੈ। ਸੋ ਉੱਥੇ ਬਲੈਕ ਆਊਟ ਹੋ ਗਿਆ। ਬਲੈਕ ਆਊਟ ਕੀ ਹੋਇਆ ਕਿ ਸਾਰੀ ਲਾਈਟ ਹੀ ਚਲੀ ਗਈ ਤੇ ਜਿਹੜੇ ਪੂਰੇ ਤੁਹਾਨੂੰ ਪਤਾ ਫਿਰ।
ਅੱਛਾ। ਅੱਛਾ। ਹਨੇਰੀ ਆਈ ਬਹੁਤ ਤੇਜ਼ ਸੀਗੀ।
ਹਾਂ,
ਫੇਰ ਵੱਜ ਗਈਆਂ ਚੀਕਾਂ।
ਫਿਰ ਕੀ ਚੀਕਾਂ ਤਾਂ ਕੀ ਮਾਰਨੀਆਂ ਬੁੱਢਿਆਂ ਨੇ, ਕੀ ਵਿਚਾਰਿਆਂ ਨੇ ਚੀਕਾਂ ਮਾਰਨੀਆਂ ਸੀ। ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਸੋਝੀ ਨਹੀਂ ਸੀ ਕੋਈ।
ਹੂੰ।
ਅੱਧੇ ਵਿਚਾਰੇ ਤਾਂ ਲੰਚ ਲੁੰਚ ਕਰਕੇ ਸੁੱਤੇ ਪਏ ਸੀ ਨਾ, ਫਿਰ ਸੁੱਤੇ ਹੋਏ ਸੀਗੇ।
ਅੱਛਾ।
ਹੂੰ।
ਏਸੀ ਉਸੀ ਚੱਲਦੇ ਹੋਣੇ ਆ, ਏਸੀ ਬੰਦ ਹੋ ਗਿਆ ਸਭ ਕੁਛ।
ਏਸੀ ਸਭ ਬੰਦ ਹੋ ਗਿਆ। ਅੱਜ ਟੈਂਪਰੇਚਰ ਹਾਈ ਕਰਨ ਕਰਕੇ ਸਾਡੇ ਉੱਥੇ ਪਰਦੇ ਪੁਰਦੇ ਤਾਂ ਖਲਵਾਏ ਨਹੀਂ ਸੀਗੇ। ਮੈਂ ਕਿਹਾ ਇੱਥੇ ਨਵਾਂ ਹੀ ਕੰਮ ਆ ਵੀ ਟੈਂਪਰੇਚਰ ਹਾਈ ਆ, ਪਰਦੇ ਪੁਰਦੇ ਬੰਦ ਕਰ ਦੋ, ਘਰ 'ਚ ਹੀਟ ਨਹੀਂ ਆਉਣੀ ਚਾਹੀਦੀ। ਆਪਣੇ ਸਾਰਾ ਕੁਝ ਖੋਲ ਖੋਲ ਕੇ ਬਹਿੰਦੇ, ਗਰਮੀ ਜ਼ਿਆਦਾ, ਸਾਰਾ ਕੁਝ ਖੋਲ ਖੋਲ ਕੇ ਬਹਿ ਜਾਂਦੇ। ਨਹੀਂ।
ਨਹੀਂ, ਗੱਲ ਤਾਂ ਸਹੀ ਆ, ਜੇ ਬਾਹਰੋਂ ਤੱਤੀ ਆਉਣੀ ਆ ਲੋ।
ਹਾਂ, ਕਾ ਗਿਆ ਭੁੰਨ ਤੇ ਆਪਾਂ ਪਾਉਣ ਲੱਗੇ ਇਹਦੇ 'ਚ ਦਹੀਂ। ਜਗਦੀਪ ਜੀ, ਫਾਸਟ ਫਾਸਟ ਹਿਲਾਓ ਥੋੜਾ ਜਿਹਾ। ਮੈਂ ਇਹਦੀ ਹੀਟ ਥੋੜੀ ਜਿਹੀ ਘੱਟ ਕਰਦੀ ਕਿਉਂਕਿ ਦਹੀਂ ਫਟ ਨਾ ਨਾ ਜਾਵੇ।
ਕਿਉਂ?
ਕੀ ਫਾਇਦਾ ਫਟਿਆ ਹੋਇਆ ਦਹੀਂ ਖਾਣ ਦਾ।
ਅੱਛਾ, ਇਹ ਵੀ ਫਿਰ ਜ਼ਿਆਦਾ ਐ ਨਾ, ਜਲਦੀ ਜਲਦੀ ਹਿਲਾਉਣਾ ਪੈਂਦਾ।
ਹੂੰ ਜੀ ਜੀ ਹਾਂ, ਜਲਦੀ ਜਲਦੀ ਤਾਂ ਹਿਲਾਣਾ ਪੜੇਗਾ। ਜਲਦੀ ਹਿਲਾਉਂਗੇ ਫੇਰ ਹੀ ਜਾ ਕੇ ਬਣੂਗਾ।
ਆ ਤੂੰ ਆਪ ਹੀ ਫੜ ਲਾ, ਮੈਥੋਂ ਤਾਂ ਬਾਹਰ ਡੋਲੇ ਜਾਣਾ।
ਕਾਹ ਤੋਂ ਡੁੱਲ ਜਾਣਾ?
ਮੈਨੂੰ ਆ ਫੜਨ ਦੇ ਹੁਣ।
ਕਿਉਂ, ਤੁਹਾਡੀ ਐਨਰਜੀ ਲੋ ਹੋ ਗਈ ਹੈ?
ਹੂੰ। ਇੱਥੇ ਗੈਸ ਕੋਲੇ ਤਾਂ ਊਂ ਹੀ ਗਰਮੀ ਬਹੁਤ ਲੱਗੀ ਜਾਂਦੀ।
ਅੱਛਾ, ਤੇ ਮੈਨੂੰ ਗਰਮੀ ਨਹੀਂ ਲੱਗਦੀ? ਮੈਂ ਕਿਸ ਮਿੱਟੀ ਦੀ ਬਣੀ ਕਿ ਮੈਨੂੰ ਗਰਮੀ ਨਹੀਂ ਲੱਗਦੀ? ਹੁਣ ਮੈਨੂੰ ਨਾ ਤੁਹਾਡੇ ਬੰਦਿਆਂ ਦੇ ਕੰਮ ਪਤਾ ਕੀ ਨਹੀਂ ਚੰਗੇ ਲੱਗਦੇ। ਤੁਸੀਂ ਬਟਰ ਯੂਜ਼ ਕੀਤਾ, ਬਟਰ ਬਾਹਰ ਰੱਖਤਾ। ਜੇ ਤੁਸੀਂ ਮਸਾਲਾ ਹੱਥ ਚ ਅੰਗੂਰ ਕਾਹਤੋਂ ਫੜ ਲਿਓ ਤੁਸੀਂ?
ਆ ਮੈਨੂੰ ਤਾਂ ਉਹ ਤਾਂ ਗਿੜਕਾਂ ਹੀ ਆਈਆਂ ਚੈਰੀਆਂ ਚਾਹ ਵਧੀਆ।
ਆਹ ਫੜ। ਯਾਰ, ਗਿੜਕਾ ਤੇ ਗਿੜਕਾ ਵਾਲਾ ਕੋਈ ਫਰੂਟ ਖਾਂਦਾ ਨਹੀਂ ਲੋਕੀ।
ਉਹ ਨਹੀਂ, ਉਨੀ ਕੁ ਉਹਦੇ ਉੱਤੇ ਗਿੜਕ ਜੜ ਥੱਲੇ ਜਾਂਦੀ ਫੇਰ ਹੀ।
ਆ ਜਾਓ, ਇੱਧਰ ਆ ਜਾਓ, ਤੁਸੀਂ ਆਪਦੇ ਕੰਮ ਤੇ ਵਾਪਸ ਪਹੁੰਚੋ। ਵੇਖੋ ਕਿੰਨੀ ਸੋਹਣੀ ਗ੍ਰੇਵੀ ਜੀ ਨਹੀਂ ਬਣ ਗਈ?
ਹੂੰ।
ਕਿੰਨੀ ਸੋਹਣੀ ਬਣੀ।
ਚਲੋ ਜੀ, ਹੁਣ ਪਾ ਦੀਆਂ ਰੋਟੀਆਂ।
ਰੋਟੀਆਂ ਵਿੱਚ ਪਾ ਤੀਆਂ ਮੈਂ,
ਲੈ ਹੁਣ ਸਬਜ਼ੀ ਬਣ ਗਈ ਏ।
ਸਬਜ਼ੀ ਬਣ ਗਈ
ਤੇ ਸਵਾਦ ਤਾਂ ਉਹਦਾ ਹੀ ਆਉਣਾ ਜਿਹੜਾ ਤੜਕੇ ਦਾ ਹੀ।
ਤੇ ਰੋਟੀਆਂ ਦਾ ਕੋਈ ਸਵਾਦ ਨਹੀਂ ਆਉਣਾ।
ਇਹਨਾਂ ਦਾ ਕਾ ਸਵਾਦ ਆਉਣਾ।
ਕਾਹਤੋਂ ਨਹੀਂ ਸਵਾਦ ਆਉਣਾ ਬਈ? ਐ ਕਾਹਤੋਂ ਤੁਸੀਂ ਏਡੀ ਵੱਡੀ ਗੱਲ ਮੈਨੂੰ ਕਿੱਦਾਂ ਕਹਿ ਸਕਦੇ ਹੋ ਤੁਸੀਂ? ਹੈਂ,
ਇਹਨੂੰ ਕੀ ਕੀ ਕਹਿੰਦੇ ਯਾਰ?
ਇਹਨੂੰ ਕਹਿੰਦੇ ਆ ਕਿ ਬਾਸੀ ਰੋਟੀ ਦਾ ਸਬਜ਼ੀ, ਹੋਰ ਕੀ ਕਹਿੰਦੇ ਆ? ਰੋਟੀ ਕੀ ਸਬਜ਼ੀ, ਰੋਟੀ ਕੀ ਸਬਜ਼ੀ।
ਅੱਛਾ, ਰੋਟੀ ਦੀ ਸਬਜ਼ੀ।
ਮੈਂ ਬਸ ਰੋਟੀਆਂ ਬਈਆਂ ਚੁੱਕ ਲਈਆਂ, ਹੋਰ ਤੁਹਾਡੇ ਲਈ ਕੀ ਕਰ ਲਏ। ਮੈਂ ਐ ਕਰਦੀ ਆ ਨਾ, ਤੁਸੀਂ ਮਾੜਾ ਜਿਹਾ, ਮੈਂ ਤੁਹਾਨੂੰ ਦੱਸਦੀ ਆ, ਤੁਸੀਂ ਇਹਨੂੰ ਨਾ ਖਾ ਕੇ ਦੇਖਿਓ ਪਹਿਲਾਂ, ਮੈਨੂੰ ਖਾ ਕੇ ਦੱਸਣ ਤੁਹਾਨੂੰ ਕਿਵੇਂ ਲੱਗਦੀ ਹੈ।
ਹੂੰ। ਜਿਹੜਾ ਕੋ ਮਰਜ਼ੀ ਪਾਈ ਜਾਂਦੀ ਆ।
ਕੋਈ ਮਰਜ਼ੀ ਨਹੀਂ ਪਾਈ ਜਾਂਦੀ ਜਗਦੀਪ, ਤੁਸੀਂ ਟੇਸਟ ਦੇਖਿਓ ਇਹਦਾ। ਦੇਖੋ, ਮੈਂ ਪਨੀਰ ਦਹੀਂ ਦੇ ਵਿੱਚ, ਤੁਹਾਡੇ ਚਿਕਨ ਦੇ ਵਿੱਚ ਕੀ ਕੁਛ ਨਹੀਂ ਪਾ ਦਿੰਦੀ, ਤੁਸੀਂ ਖਾ ਹੀ ਲੈਂਦੇ ਆ।
ਆਹੋ, ਕਰੀਮਾਂ ਕਰੂਮਾਂ ਚਿਕਨ ਚ ਵੀ ਹੁੰਦੀਆਂ ਹੀ ਆ।
ਫੇਰ ਉਹ ਕਿੱਦਾਂ ਵਧੀਆ ਖਾਣੇ, ਤੇ ਇਹਦੀ ਸ਼ਕਲ ਤੇ ਵੇਖੋ ਕਿੰਨੀ ਸੋਹਣੀ ਬਣੀ ਆ।
ਖਾਏ ਤਾਂ ਪਤਾ ਲੱਗੂ ਹੁਣ।
ਹੁਣ ਜੀ ਨਹੀਂ ਕਰ ਰਿਹਾ ਤੁਹਾਡਾ ਵੇਖ ਕੇ ਖਾਣ ਨੂੰ? ਸੱਚੀ ਸੱਚੀ ਦੱਸੋ।
ਪਾ ਕੌਲੀ ਚ ਕਰਦੇ ਟੇਸਟ। ਮਾੜਾ ਪੱਕ ਲੈਣ ਦੇ ਕਰੀਮ ਦੀ, ਫੇਰ ਹੀ ਕਰਦੇ।
ਹਨਾ ਨਾ ਹੋਵੇ ਕਿ ਜੇ ਵਧੀਆ ਬਣ ਗਿਆ, ਸਵਾਦ ਬਣ ਗਿਆ, ਤੇ ਰੋਜ਼ ਹੀ ਕਹੋ ਚੱਲ ਰਾਤ ਦੀਆਂ ਰੋਟੀਆਂ ਛੱਡ ਦਿੰਦੇ, ਆਪੇ ਉਹਨੇ ਤਾਂ ਸਬਜ਼ੀਆਂ ਬਣਾ ਹੀ ਲੈਣੀਆਂ।
ਤੇ ਆਹੋ, ਫਿਰ ਇਹੀ ਕੰਮ ਕਰਿਆ ਕਰੀ।
ਨੋ, ਇਹ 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 ਅਨਫੇਅਰ ਆ, ਇਹ ਸਹੀ ਨਹੀਂ ਆ। ਤਾਂ ਜੀ ਜਿਨ੍ਹਾਂ ਨੇ ਟਿਕਾਉਣੀ ਹੁੰਦੀ ਉਹ ਟਿਕਾ ਹੀ ਲੈਂਦੇ। ਕਿੱਦਾਂ ਦੀ?
ਘੈਂਟ ਆ।
ਪੂਰੀ ਘੈਂਟ ਆ?
ਪੂਰਾ ਸਿਰਾ।
ਸੱਚੀ ਮੁੱਚੀ ਦਿਖਾਓ,
ਸੱਚੀ। ਉਹ ਗਰਮ ਆ।
ਪਤਾ ਲੱਗੇ ਮੇਰੀ ਜ਼ਬਾਨ ਹੀ ਸੜ ਗਈ। ਹਮ
ਵਾਕਈ ਬਹੁਤ ਘੈਂਟ ਬਣੀ ਚੀਜ਼। ਇਹ ਤਾਂ ਐਂ ਸੁੱਕੀ ਖਾਣ ਨੂੰ ਯਾਰ, ਇਹ ਰੋਟੀ ਨਾਲ ਨਹੀਂ ਆਉਣੀ ਸਵਾਦ।
ਜੀ, ਇਸੇ ਦੇ ਨਾਲ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਅੱਜ ਦੀ ਜਿਹੜੀ ਮੇਰੀ ਰੈਸਪੀ ਸੀ ਉਹ ਹੋਈ ਕਾਮਯਾਬ। ਤੁਸੀਂ ਜਗਦੀਪ ਸਿੰਘ ਜੀ ਦਾ ਰਿਐਕਸ਼ਨ ਜਿਹੜਾ ਉਹ ਉਹਨਾਂ ਦੇ ਚਿਹਰੇ ਤੇ ਦੇਖ ਸਕਦੇ ਆ, ਕਿਉਂਕਿ ਉਹਨਾਂ ਨੂੰ ਸਬਜ਼ੀ ਪਸੰਦ ਆਈ। ਪਰ ਇਹ ਇਹਨਾਂ ਦੇ ਲਈ ਐਵਰੀ ਡੇ ਲਈ ਇਹ ਰੂਲ ਨਹੀਂ ਹੈਗਾ, ਕਿਉਂਕਿ ਅੱਜ ਤਾਂ ਰੋਟੀਆਂ ਬਹੁਤ ਜ਼ਿਆਦਾ ਹੀ ਪਈਆਂ ਸੀਗੀਆਂ, ਅੱਠ ਦਸ ਰੋਟੀਆਂ ਸੀਗੀਆਂ, ਅੱਠ ਰੋਟੀਆਂ ਸੀਗੀਆਂ ਜਿਹੜੀਆਂ ਖਰਾਬ ਹੋਣ ਜਾ ਰਹੀਆਂ ਸੀ, ਮੈਨੂੰ ਬਿਨ 'ਚ ਸੁੱਟਣੀਆਂ ਪੈਣੀਆਂ ਸੀਗੀਆਂ, ਤੇ ਇਸ ਲਈ ਮੈਂ ਇਹ ਬਣਾਈ ਆ।
ਹੂੰ।
ਵੈਸੇ ਰੋਜ਼ ਵਾਸਤੇ ਇਹ ਚੀਜ਼ ਹੈ ਨਹੀਂਗੀ। ਸੋ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।